ਹੈਲੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੋਰ ਤੁਸੀਂ ਠੀਕ ਹੋ? ਅਸੀਂ ਤਾਂ ਠੀਕ ਆ। ਤੇ ਅਸੀਂ ਅੱਜ ਬਣਾਉਣ ਲੱਗੇ ਹਾਂ ਮਾਈ ਰਾਣੀ ਦੇ ਗੁਲਗੁਲੇ। ਤੇ ਸਵੇਰੇ ਅਸੀਂ ਮੱਥਾ ਟੇਕ ਕੇ ਆਵਾਂਗੇ ਫਿਰ ਠੰਡੇ ਠੰਡੇ ਹਨੇਰੇ ਹਨੇਰੇ। ਫੇਰ ਅਸੀਂ ਬਣਾਏ ਬ੍ਰੈਡ ਤੇ ਕਚੌਰੀਆਂ। ਅਸੀਂ ਪਹਿਲਾਂ ਸਾਰੇ ਕੰਮ ਕਰੇ, ਗਹਾਰੇ ਨੂੰ ਗੋਹਾ ਲਾਇਆ, ਪਾਥੀਆਂ ਚਿਣੀਆਂ ਤੇ ਫੇਰ ਅਸੀਂ ਗੁਲਗੁਲੇ ਬਣਾਉਣ ਲੱਗੇ ਹਾਂ। ਦੱਸਿਓ ਸਾਡੇ ਗੁਲਗੁਲੇ ਵਧੀਆ ਨੇ, ਬ੍ਰੈਡ ਵਧੀਆ ਨੇ ਸਾਡੇ? ਆਹੀ ਕੱਢਦੇ ਹੁੰਦੇ ਨੇ ਸਾਲ ਇਹਦੇ ਨਾਲ ਹੀ, ਝਾਰਨੀ ਨਾਲ।
ਲੈ ਐਵੇਂ ਥੋੜੀ ਕੱਢ ਦਿੰਦੇ ਆ।
ਹੋਰ ਐਵੇਂ ਕੱਢਦੇ ਹੁੰਦੇ ਨੇ। ਫਿਰ ਆਪਾਂ ਕਚੌਰੀਆਂ ਨਹੀਂ ਬਣਾਵਾਂਗੇ?
ਇਹ ਤਾਂ ਨਿਕਲ ਹੀ ਜਾਂਦਾ ਉਹਨਾਂ ਗਲੀਆਂ ਚੋਂ ਦੀ।
ਆਹ ਦੇਖ ਕਿੰਨਾ ਦਾ ਲਿਕੜ ਗਿਆ, ਦੇਖ ਲਾ।
ਉਹ ਲੈ ਇੰਨਾ ਕਾ ਕਿੰਨਾ ਕਾ ਉਹ।
ਹੋਰ ਇਹਦੇ ਆਟਾ ਕਿਹੜਾ ਗੁੰਨਿਆ ਪਿਆ ਦਾ। ਬਣ ਗਈ ਕਚੌਰੀਆਂ। ਲੈ, ਹੋ ਗਈ ਤੇ ਬੇੜ ਲਿਕੜਿਆ ਵੇ।
ਤੁਹਾਨੂੰ ਆਉਂਦੀਆਂ ਨੇ?
ਲੈ ਹੋਰ ਹੁਣ ਬਿਨਾਂ ਆਈ ਬਣਾਉਣੇ ਆਉਂਦੀਆਂ ਨੇ, ਮੇਰੇ ਵਰਗਿਆਂ ਤਾਂ ਕੋਈ ਬਣਾ ਨਹੀਂ ਸਕਦਾ ਕਚੌਰੀਆਂ, ਜਿੰਨੇ ਵਧੀਆ ਮੈਂ ਬਣਾਉਣੀ ਆ। ਆ ਤਾਂ ਹੀ ਅਮਨਦੀਪ ਬੁਲਾ ਕੇ ਲੈ ਕੇ ਆਈ ਹੈ ਮੈਨੂੰ।
ਵੱਡੀਆਂ ਵੱਡੀਆਂ ਬਣਾ ਦੀ।
ਵੱਡੇ ਵੱਡੇ ਬਣਾ ਦੀ, ਆਟਾ ਤੇ ਕਿਹੜਾ।
ਨਹੀਂ ਆਸਣ ਨਾ ਆਇਆ ਕੱਟ ਦੀ।
ਨਹੀਂ, ਸਾਰਾ ਘੱਟ ਖਰਾਬ ਹੋ ਜਾਣਾ। ਚੁੰਨੀ ਲੈ ਲੈ ਮਾੜੀ ਜਿਹੀ ਆ ਗਈ ਵਿੱਚ ਵਿੱਚ।
ਹੋਰ ਮੇਰੇ ਤਾਂ ਚੁੰਨੀ ਨਹੀਂ ਹੈਗੀ ਆਸਣ ਬਣੇ।
ਲੈ ਲੈ ਮਾੜੀ, ਆ ਦੇਖ ਲੈ, ਇਹ ਕੈੜਾ ਆਟਾ ਨਾ ਤੇਰਾ ਦੇ ਤਾਂ ਹੀ ਤਾਂ ਵੇੜ ਲਿਕੜਦਾ ਲੈ।
ਮੈंने ਪਤਲਾ ਕਰ ਦਿੰਨੀ ਆ।
ਫਿਰ ਹੁਣ ਢੂਈ ਟੁੱਟ ਜੂ ਆਟੇ ਦੀ।
ਨਹੀਂ ਰੋਹੀ ਟੁੱਟਦੀ।
ਉਹ ਗੱਲ ਜੀ ਬਣਦੀ ਨਹੀਂ ਹੈਗੀ ਫਿਰ।
ਪਲਾਸਟਰ ਕਰਾ ਲਿਆਉਂਗੀ ਮੈਂ।
ਪਲਾਸਟਰ ਕਿੱਥੋਂ ਕਰਾ ਲਿਆਗੀ?
ਤੂੰ ਹੀ ਤੂੰ ਤੇਰੀ ਭੈਣ ਕੋਲ ਲੈ ਜਾ।
ਆਹੋ, ਅੱਜ ਕਿਹੜਾ ਡਾਕਟਰ ਮਿਲੂਗਾ ਤੈਨੂੰ? ਸਭ ਗੁਲਗੁਲੇ ਲਾਉਂਦੇ ਹੋਣਗੇ ਆਪਦੇ ਘਰੇ।
ਢਿੱਲਾ ਕਰਕੇ ਨਾ ਮੱਟਾ।
ਬਸ ਉਹ ਗੱਲ ਜੀ ਨਹੀਂ ਬਣਦੀ ਅੜੇ ਫਿਰ ਮੁੱਕੀ ਨੂੰ ਕਰਕੇ। ਕਚੌਰੀਆਂ ਦਾ ਆਟਾ ਤਾਂ ਪਹਿਲੇ ਹੀ ਢਿੱਲਾ ਰੱਖਣਾ ਪੈਂਦਾ, ਕੱਸਣਾ ਨਹੀਂ ਪੈਂਦਾ ਹੈ।
ਪਰ ਮੈਂ ਕਿਹਾ ਢਿੱਲਾ ਟਾਈਮ ਜਿਹਾ ਨਹੀਂ ਲੱਗ ਜਾਂਦਾ, ਫਿਰ ਪਤਲਾ ਨਹੀਂ ਹੋ ਜਾਂਦਾ। ਹਾਂ, ਅਸਲ ਮੈਨੂੰ ਨਾ ਜਮੀ ਨਾ ਵਿੱਚ ਲੈ ਜਾਈਂ ਤੂੰ।
ਮੈਨੂੰ ਵੀ ਹਨੇਰਾ ਹੋ ਜੂ, ਮੈਂ ਵੀ ਬਣਾਉਣੇ ਨੇ ਗੁਲਗੁਲੇ ਮਾਈ ਰਾਣੀ ਦੇ। ਹਜੇ ਤਾਂ ਮੈਂ ਸਾਈ ਤੇ ਆਈ ਹੋਈ ਆ ਬਣਾਉਣ ਗੁਲਗੁਲੇ।
ਖਾਸਾ ਖਾਸਾ ਪਾ ਦੂੰਗਾ ਇਹਨੂੰ।
ਇਹ ਖਾਸਾ ਖਾਸਾ ਬੇੜ ਲਿਕੜ ਜਾਂਦਾ। ਤੈਨੂੰ ਕਹਿੰਦੇ ਤੇਲ ਪਾ ਲਾ ਥੋੜਾ ਜਿਹਾ ਹੋਰ।
ਨਹੀਂ ਫੇਰ ਨਹੀਂ ਸਵਾਦ ਆਉਣਾ।
ਨਹੀਂ, ਇਹਦੇ ਵਿੱਚ ਉਹ ਪਾਉਂਦੀ
ਚੱਲ ਹਲੇ ਤਾਂ ਬਣਾ ਤੂੰ, ਫਿਰ ਪਾ ਲੈਨੇ ਆ।
ਕਿੰਨਾ ਕਿੰਨਾ ਦਾ ਪਤਾ ਨਾ ਦਵਾ ਆਲੂ ਉਹ ਕਰੇ।
ਆ ਗਈ।
ਹੋਰ ਤੁਸੀਂ ਲਾਉਂਦੇ ਨਹੀਂ ਥੰਮ ਹੈ?
ਅਗਲੇ ਉਹਨੂੰ ਲਾਵਾਂਗੇ।
ਮੱਥਾ ਟੇਕਣ ਤਾਂ ਜਾਏਂਗੇ ਉਹ। ਹਾਂ, ਕਿ ਰੋਟੀਆਂ ਲੈ ਕੇ ਆਉਂਦੇ ਇਕੱਲੇ ਨੂੰ, ਜੇਠੇ ਨੂੰ ਤਾਂ ਜਾਂਦੇ ਹੁੰਦੇ ਨੇ ਫਿਰ।
ਅਗਲਾ ਵੀ ਜੇਠਾ ਹੀ ਆ।
ਰੋਟੀਆਂ ਹੀ ਨੇ, ਕਚੌਰੀਆਂ ਨਹੀਂ ਹੈਗੀਆਂ। ਵੱਡੀਆਂ ਵੱਡੀਆਂ ਕਰਤੀ ਹੁਣ, ਕਹਿੰਦੀ ਵੱਡੀਆਂ ਵੱਡੀਆਂ ਲਾ ਦੇ ਵੀ ਇੱਕੇ ਖਾਧੀ ਜਾਵੇ। ਹਾਂ, ਮੌਸਮ ਵਧੀਆ, ਪਹਿਲਾਂ ਬਾਹਲੀ ਗਰਮੀ ਹੋ ਗਈ ਸੀ, ਹੁਣ ਤਾਂ ਮੌਸਮ ਠੀਕ ਹੋ ਗਿਆ, ਮੀਂਹ ਨਹੀਂ ਪੈ ਗਿਆ, ਬਹੁਤ ਵਧੀਆ ਮੌਸਮ ਆ ਹੁਣ। ਜੇ ਇਹੋ ਜਿਹਾ ਮੌਸਮ ਰਹੇ, ਦੇਖ ਲੈ ਕਿੰਨਾ ਵਧੀਆ ਆ ਦੇਖ। ਐਤਕੀ ਕਹਿੰਦੇ ਗਰਮੀ ਵੱਧ ਪਊਗੀ, ਠੰਡ ਘੱਟ ਪਈ ਆ।
ਹੂੰ। ਕਹਿੰਦੇ ਆ।
ਹੋਰ ਨਿਸ਼ਾ ਦੀ ਮੰਮੀ ਨੇ ਤਾਂ ਲਾ ਵੀ ਲਏ, ਵੱਡੀਆਂ ਵੱਡੀਆਂ ਬਣਾ ਦਿੰਦੀਆਂ ਨੇ ਹੁਣ, ਕਹਿੰਦੀ ਇੱਕ ਇੱਕ ਖਾਈ ਜਾਵੇ, ਕਹੀ ਜਾਂਦੇ ਵੱਡੀਆਂ ਵੱਡੀਆਂ ਬਣਾ ਦੇ। ਪਹਿਲਾਂ ਇਹਨੇ ਮਿੱਠਾ ਵੱਧ ਪਾ ਲਿਆ ਗੁਲਗੁਲਿਆਂ 'ਚ, ਉਹ ਠੀਕ ਕਰਿਆ। ਕਾਲੇ ਕਾਲੇ ਗੁਲਗੁਲੇ ਆਏ ਨੇ ਮਾਈ ਰਾਣੀ ਨੂੰ, ਵਿਚਾਰੀ ਨੂੰ। ਸਿੱਖਦੀ ਵੀ ਨਹੀਂ ਹੈਗੀ। ਹਰ ਇੱਕ ਕੰਮ ਸਿੱਖਣਾ ਚਾਹੀਦਾ, ਕੀ ਪਤਾ ਕਿਹੜੇ ਵੇਲੇ ਕਿ ਕਿਹੜਾ ਕੰਮ ਆ ਜਾਵੇ, ਹਨੀ।
ਹੂੰ।
ਤੁਸੀਂ ਸਿੱਖਦੇ ਹੁੰਦੇ ਹੋ?
ਮੈਂ ਆਹ ਕੁਛ ਨਹੀਂ ਆਉਂਦਾ ਛੋਟਾ ਮੋਟਾ ਤਾਂ।
ਹੂੰ। ਅੱਛਾ, ਝਾੜੂ ਪੋਚਾ ਤਾਂ ਇਹ ਵੀ ਬਥੇਰਾ ਕਰ ਲੈਂਦੀ ਆ।
ਕੌਣ?
ਠੀਕ ਹੈ, ਹੁਣ ਦੇਖ ਲੈ ਹੁਣ ਭਾਈ।
ਆ ਆਲੂ ਜਿਹਾ ਵੱਧ ਪਾ ਦੇ ਬਸ ਭਾਈ।
ਲਾਈ ਏਡੇ ਏਡੇ ਤਾਂ ਪਾ ਦੇ ਹੁਣ, ਇੱਕ ਚ ਤਾਂ ਨਹੀਂ ਵੀ ਮੰਨੀ ਬਣਾਉਣੀ ਆ, ਇੱਕ ਚ ਆਲੂ ਪਾ ਕੇ।
ਅਹ ਅਸੀਂ ਨਹੀਂ ਉਹ ਖਾਣੇ ਬਿਨਾਂ ਆਲੂਆਂ ਜਾਂ ਤੋਂ ਕਿਤੇ ਆਟਾ ਹੀ ਹੋਵੇ ਕੱਲਾ।
ਲੈ ਇਹ ਬਣਾ ਲਾ ਇਹ ਆਪਦਾ, ਮੈਂ ਤਾਂ ਜਾਂਦੀ ਆ, ਮੇਰੇ ਵੀ ਨੇੜਾ ਹੁੰਦਾ ਕੰਮ ਨੂੰ।
ਨੇੜਾ। ਹੁਣ ਤਾਂ ਕੱਲੇ ਗੁਲਗੁਲੇ ਲਾਉਣੇ ਨੇ। ਆੜੇ
ਕਿਉਂ, ਕਚੌਰੀਆਂ ਵੀ ਲਾਹੂੰ, ਗੁਲਗੁਲੇ ਵੀ ਲਾਹੂੰ।
ਫਿਰ ਉਰੇ ਲਾ ਕੇ ਲੈ ਜਾਂਦੇ।
ਤੂੰ ਆਦਾ ਘੋਲ ਲੈਨੇ ਬੇਸਣ।
ਉਹ ਇੰਨੇ ਕਾਹਦੀ ਤਿਆਰੀ ਕਰਾ ਲਈ, ਦੱਸ ਇੰਨਾ ਖਾ ਲਾਂਗੇ ਆਪਾਂ।
ਖੜਨੇ ਵੀ ਨਹੀਂ ਇਹਦਾ ਤੇਰੇ ਉਧਰ ਨੂੰ ਵਾਗੇ ਪਤਾ ਵੀ ਨਹੀਂ ਲੱਗਣਾ। ਆਈ ਤਾਂ ਕਹਿੰਦੀ ਮੇਰੀ ਭੂਆ ਬਣਾਊਗੀ। ਉਹਨੂੰ ਤੇਲ ਚੜਦਾ, ਤੁਹਾਡੇ ਸਾਰੇ ਟੱਬਰ ਨੂੰ ਤੇਲ ਚੜਦਾ ਹੈ। ਇੰਨੇ ਤੋਂ ਬਾਅਦ ਬਣਾਉਂਗੀ, ਉਂਗਲੀਆਂ ਚੱਟਦੀ ਰਹਿ ਜਾਏਗੀ ਤੂੰ ਤਾਂ, ਇੱਕ ਨਹੀਂ ਬਚਣਾ, ਨਾ ਬ੍ਰੈਡ ਨਾ ਕਚੌਰੀ। ਗੁਲਗੁਲੇ ਤਾਂ ਬਚਣੇ ਹੀ ਕੀ ਨੇ, ਗੁਲਗੁਲੇ ਦਾ ਤਾਂ ਪਹਿਲੇ ਥੋੜੇ ਲਾਏ ਨੇ।
ਘੋਲੂ ਮੈਂ ਹਾਲੇ ਨਹੀਂ ਘੋਲਦੀ।